ਪੰਜਾਬੀ ਮਾਂ ਬੋਲੀ ਦੇ ਬੁਲਾਰਿਆਂ, ਦੁਲਾਰਿਆਂ ਅਤੇ ਸਵਾਰਿਆਂ ਨੂੰ ਮੋਹ ਭਿੱਜੀ ਸਤਿ ਸ੍ਰੀ ਅਕਾਲ। ਰਾਜਸਥਾਨ ਦੇ ਇਤਿਹਾਸ ਵਿੱਚ ਪਹਿਲੀ ਵਾਰ ਪੰਜਾਬੀ ਕੌਮੀ ਹੀਰਾ ਸਨਮਾਨ ਸਮਾਗਮ ਹੈ, ਉਹ ਹੋਣ ਜਾ ਰਿਹਾ ਹੈ। ਸ਼੍ਰੀ ਗੰਗਾਨਗਰ ਦੇ ਪੰਜਾਬੀ ਸਮਾਜ ਦੁਆਰਾ, ਸਮੂਹ ਪੰਜਾਬੀਆਂ ਦੁਆਰਾ ਇਹ ਰਲ ਕੇ ਉਪਰਾਲਾ ਕੀਤਾ ਜਾ ਰਿਹਾ ਹੈ। ਇਹ ਜਿਹੜਾ ਸਮਾਗਮ ਹੈ, ਉਹ ਆਪਣੇ ਸੁੰਦਰਮ ਗਾਰਡਨ, ਜਿਹੜਾ ਕਿ ਅੰਧ ਵਿਦਿਆਲਿਆ ਦੇ ਅੰਦਰ ਹੈ, HANUMANGARH ਰੋਡ ਦੇ ਉੱਤੇ, ਉੱਥੇ ਹੋਵੇਗਾ। ਤਾਰੀਖ ਹੈ ਜਿਹੜੀ 12 ਅਕਤੂਬਰ 2025, ਦਿਨ ਐਤਵਾਰ। ਸਮਾਂ ਜਿਹੜਾ ਉਹ ਸਵੇਰ ਦਾ 10:30 ਤੋਂ ਲੈ ਕੇ 12:30 ਵਜੇ ਦਾ ਰਹੇਗਾ। ਹੁਣ ਇਹ ਜਿਹੜਾ ਸਮਾਗਮ ਹੈ, ਇਸ ਦੇ ਅੰਦਰ ਪੰਜਾਬੀ ਮਾਂ ਬੋਲੀ ਬੋਲਣ ਵਾਲੇ ਪਤਵੰਤੇ ਸੱਜਣਾ ਦੇ, ਮਿੱਤਰਾਂ ਦੇ, ਲੋਕਾਂ ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਜੇ ਕੋਈ ਖਿਡਾਰੀ ਹੈ, ਸਟੇਟ ਜੇਤੂ ਜਾਂ ਫਿਰ ਰਾਸ਼ਟਰੀ ਹੈ, ਉਹਨੇ ਕੋਈ ਨੈਸ਼ਨਲ ਮੈਡਲ ਲਿੱਤਾ ਹੈ, ਉਸ ਨੂੰ ਵੀ ਸਨਮਾਨਿਤ ਕੀਤਾ ਜਾਵੇਗਾ ਅਤੇ ਕੋਈ ਮੁਲਾਜ਼ਮ ਹੈ ਤਾਂ ਉਸ ਨੂੰ ਵੀ ਸਨਮਾਨਿਤ ਕੀਤਾ ਜਾਵੇਗਾ। ਤੇ ਇਸ ਲਈ ਕੁਝ ਹਦਾਇਤਾਂ ਨੇ ਜਿਸ ਤੋਂ ਮੈਂ ਤੁਹਾਨੂੰ ਜਾਣੂ ਕਰਵਾ ਦੇਵਾਂ। ਸਭ ਤੋਂ ਪਹਿਲੀ ਗੱਲ ਕਿ ਕੋਈ ਵੀ ਇਸ ਗੂਗਲ ਫਾਰਮ ਨੂੰ ਭਰਦਾ ਹੈ, ਐਸੀ ਆ ਜਿਹੜਾ ਤੁਸੀਂ ਸਾਹਮਣੇ ਪੋਸਟਰ ਦੇਖ ਰਹੇ ਹੋ, ਇਹਦੇ ਵਿੱਚ ਹੀ QR code ਦਿੱਤਾ ਹੈ, ਸਕੈਨ ਕਰਕੇ ਤੁਸੀਂ ਫਾਰਮ ਭਰ ਸਕਦੇ ਹੋ। ਪਹਿਲੀ ਸ਼ਰਤ, ਉਸ ਵਿਦਿਆਰਥੀ ਦੀ ਮਾਂ ਬੋਲੀ ਹੈ ਉਹ ਪੰਜਾਬੀ ਹੋਣੀ ਚਾਹੀਦੀ ਹੈ। ਦੂਜੀ ਗੱਲ, ਉਸ ਨੇ 2025 ਦੇ ਅੰਦਰ 10ਵੀਂ ਜਮਾਤ ਜਾਂ ਫਿਰ 12ਵੀਂ ਜਮਾਤ ਪਾਸ ਕੀਤੀ ਹੋਵੇ ਇਸੇ ਸਾਲ, ਔਰ ਉਹਦੇ ਵਿੱਚ ਅਗਰ ਰਾਜਸਥਾਨ ਬੋਰਡ ਦਾ ਵਿਦਿਆਰਥੀ ਹੈ ਤਾਂ 85% ਤੋਂ ਉੱਤੇ ਨੰਬਰ ਹੋਣੇ ਚਾਹੀਦੇ ਹੈ, ਔਰ ਅਗਰ CBSE board ਦਾ ਵਿਦਿਆਰਥੀ ਹੈ, ਇੰਗਲਿਸ਼ ਮੀਡੀਅਮ ਵਾਲਾ, ਉਹਦੇ ਜਿਹੜੇ ਪਰਸੈਂਟੇਜ ਆ 95% ਤੋਂ ਉੱਤੇ ਹੋਣੇ ਚਾਹੀਦੇ ਹੈ। ਇਸ ਵਿੱਚ ਓਵਰਆਲ ਹੈ, ਟੋਟਲ ਜਿਹੜੇ ਪਰਸੈਂਟੇਜ ਹੈ ਉਹਦੀ ਗੱਲ ਕੀਤੀ ਗਈ ਹੈ, ਉਹ ਹੋਣੇ ਚਾਹੀਦੇ ਹੈਗੇ ਹੈ। ਰਾਜਸਥਾਨ ਦਾ ਮੂਲ ਨਿਵਾਸੀ ਹੋਣਾ ਚਾਹੀਦਾ ਉਹ, ਔਰ ਇਸ ਦੇ ਅੰਦਰ ਜਿਹੜੇ ਅਲਪਸੰਖਿਅਕ ਨੇ, ਘੱਟ ਗਿਣਤੀ ਵਿਦਿਆਰਥੀ ਅਤੇ ਐਸਸੀ ਦਾ ਵਿਦਿਆਰਥੀ ਹੈ, ਉਸ ਨੂੰ ਪਹਿਲ ਦਿੱਤੀ ਜਾਵੇਗੀ। ਔਰ ਉਸ ਦੇ ਨਾਲ ਹੀ ਜੇ ਕਿਸੇ ਇੱਕ ਸਕੂਲ ਦੇ ਵਿੱਚ ਗੂਗਲ ਫਾਰਮ ਦੀ ਸੰਖਿਆ 5 ਤੋਂ ਵੱਧ ਆ ਜਾਂਦੀ ਹੈ ਤਾਂ ਉਹਦੇ ਟੋਪ 5 ਵਿਦਿਆਰਥੀ ਹੈ ਉਹ ਛਾਂਟੇ ਜਾਣਗੇ, ਉਹਨਾਂ ਨੂੰ ਇਨਾਮ ਹੈ ਜੋ ਦਿੱਤਾ ਜਾਵੇਗਾ।
ਤੇ ਕੋਈ ਵੀ ਅਗਰ ਖਿਡਾਰੀ ਹੈ, ਸਟੇਟ ਜੇਤੂ ਜਾਂ ਫਿਰ ਨੈਸ਼ਨਲ ਮੈਡਲ ਉਹਦੇ ਕੋਲ ਹੋਵੇ, ਉਹਦੇ ਲਈ ਕੋਈ ਕਲਾਸ ਨਹੀਂ ਹੈ। ਉਹਨੇ ਗੂਗਲ ਫਾਰਮ ਦੇ ਅੰਦਰ ਅਦਰ ਕਲਾਸ ਹੈ, ਉਸ ਨੂੰ ਟਿਕ ਕਰ ਲੈਣਾ ਔਰ ਗੂਗਲ ਫਾਰਮ ਹੈ ਉਹ ਭਰ ਦੇਣਾ ਔਰ ਮਾਰਕਸ਼ੀਟ ਦੀ ਥਾਂ ਆਪਣਾ ਜਿਹੜਾ ਮੈਡਲ ਦਾ ਪ੍ਰਮਾਣ ਪੱਤਰ ਮਿਲਿਆ ਉਹ ਅਪਲੋਡ ਉਸਨੇ ਕਰ ਦੇਣਾ ਹੈ। ਔਰ ਜਿਹੜਾ ਮੁਲਾਜ਼ਮ ਹੈ, ਮੁਲਾਜ਼ਮ ਦੀ ਤਾਰੀਖ ਆ ਰਹੇਗੀ। ਕਿਸੇ ਵੀ ਗ੍ਰੇਡ ਦਾ ਮੁਲਾਜ਼ਮ ਹੋਵੇ, ਕਿਸੇ ਵੀ ਵਿਭਾਗ ਦੇ ਅੰਦਰ ਹੋਵੇ, ਘੱਟ ਗਿਣਤੀ ਹੋਣਾ ਚਾਹੀਦਾ, ਉਹ ਅਲਪਸੰਖਿਅਕ ਹੋਣਾ ਚਾਹੀਦਾ। ਔਰ ਉਹਦਾ ਜਿਹੜਾ ਸਮਾਂ ਹੈ ਉਹ ਐਵੇਂ 1 ਅਪ੍ਰੈਲ 2022 ਤੋਂ ਲੈ ਕੇ 31 ਮਾਰਚ 2025 ਤੱਕ ਅਗਰ ਉਸਨੇ ਕਿਸੇ ਵੀ ਵਿਭਾਗ ਦੇ ਅੰਦਰ ਕਿਸੇ ਵੀ ਗ੍ਰੇਡ ਦੇ ਵਿੱਚ ਜੁਆਇਨ ਕੀਤਾ ਹੈ ਤਾਂ ਉਹ ਇਹ ਫਾਰਮ ਭਰ ਸਕਦਾ ਹੈ, ਉਹਨੂੰ ਸਨਮਾਨਿਤ ਕੀਤਾ ਜਾਵੇਗਾ। ਹੁਣ ਤੁਸੀਂ ਕੀ ਕਰਨਾ ਹੈ, ਫਾਰਮ ਭਰਨ ਦੀ ਜਿਹੜੀ ਆਖਰੀ ਤਾਰੀਖ ਹੈ ਤੁਸੀਂ ਆ ਵੇਖ ਲੈਣੀ ਹੈ, ਸਕਰੀਨ ਉੱਤੇ ਦਿੱਤੀ ਗਈ ਹੈ। ਉਸ ਤੋਂ ਬਾਅਦ ਆ ਸਕੈਨ ਕਰਨਾ ਹੈ। ਦੋਨੋਂ ਸਕੈਨਰ ਦਿੱਤੇ ਗਏ ਆ, ਆਹ ਸਟੂਡੈਂਟ ਵਾਲਾ, ਆ EMPLOYEE ਵਾਲਾ। ਆਪਾਂ ਸਟੂਡੈਂਟ ਵਾਲਾ ਲੈ ਕੇ ਚੱਲਦੇ ਹਾਂ। ਤੁਸੀਂ ਜਿਵੇਂ ਕਿ ਆ ਵੇਖ ਰਹੇ ਹੋ, ਆ ਗੂਗਲ ਹੈ, ਗੂਗਲ ਦਾ ਜਿਹੜਾ ਇੱਥੇ ਸਰਚ ਇੰਜਨ ਹੈ ਉਹਦੇ ਸਾਈਡ 'ਚ ਇੱਥੇ ਕੈਮਰਾ ਦਿੱਤਾ ਹੋਇਆ ਹੈ, ਉਹਨੂੰ ਖੋਲਣਾ ਹੈਗਾ ਔਰ ਖੋਲਣ ਤੋਂ ਬਾਅਦ ਫਿਰ ਇੱਦਾਂ ਆਪਾਂ ਸਕੈਨ ਕਰਨਾ ਹੈ। ਤੇ ਜਿਵੇਂ ਹੀ ਤੁਸੀਂ ਇਸ ਨੂੰ ਸਕੈਨ ਕਰੋਗੇ ਤਾਂ ਸਕੈਨ ਕਰਦੇ ਸਾਰ ਹੀ ਗੂਗਲ ਫਾਰਮ ਹੈ ਉਹ ਖੁੱਲ ਜਾਵੇਗਾ। ਗੂਗਲ ਫਾਰਮ ਖੁੱਲ ਗਿਆ। ਬੜਾ ਹੀ ਸਰਲ ਹੈ ਗੂਗਲ ਫਾਰਮ ਭਰਨਾ। ਉਸ ਵਿੱਚ ਤੁਸੀਂ ਆਪਣੇ ਨਾਂ ਦਾ ਨਾਮ, ਮਾਂ ਦਾ ਨਾਮ, ਆਪਣਾ ਨਾਮ, ਆਪਣੇ ਪਿਤਾ ਦਾ ਨਾਮ, 2025 ਦੇ ਵਿੱਚ ਤੁਸੀਂ 10ਵੀਂ ਪਾਸ ਕੀਤੀ ਹੈ, 12ਵੀਂ ਪਾਸ ਕੀਤੀ ਹੈ, ਆਹ ਦੱਸਣਾ ਹੈ ਔਰ ਉਹਦੇ ਵਿੱਚ ਤੁਹਾਡੀ ਪਰਸੈਂਟੇਜ ਕਿੰਨੇ ਰਹੇ ਹੈ, ਤੁਹਾਡਾ ਜਾਤੀ ਪ੍ਰਮਾਣ ਪੱਤਰ ਹੈ ਉਹ ਤੁਸੀਂ ਅਪਲੋਡ ਕਰਨਾ ਹੈ। ਉਸ ਦੇ ਨਾਲ ਨਾਲ ਤੁਸੀਂ ਅੰਕ ਤਾਲਿਕਾ ਹੈ ਉਹ ਅਪਲੋਡ ਕਰਨੀ ਹੈ, ਫੋਟੋ ਖਿੱਚ ਕੇ ਪਾ ਦੇਣੀ ਹੈ, ਬਸ ਇੰਨਾ ਹੀ ਕੰਮ ਹੈ। ਔਰ ਫਾਰਮ ਸਬਮਿਟ ਕਰ ਦੋਗੇ ਔਰ ਫਾਰਮ ਸਬਮਿਟ ਕਰ ਦੋਗੇ, ਸਾਡੇ ਕੋਲ ਆ ਜਾਵੇਗਾ। ਅਸੀਂ ਕੀ ਕਹਿੰਦੇ ਆ ਕਿ ਉਹਨਾਂ ਦੀ ਪੁਣ ਛਾਣ ਕਰ ਲਾਂਗੇ ਔਰ ਫਿਰ ਉਸ ਤੋਂ ਬਾਅਦ ਜਿਹੜੀਆਂ ਇਹਨਾਂ ਹਦਾਇਤਾਂ ਦੇ ਅਨੁਸਾਰ ਤੁਸੀਂ ਫਾਰਮ ਭਰਿਆ ਤਾਂ ਉਹ ਵਿਦਿਆਰਥੀ ਜ਼ਰੂਰ ਆਣ। ਜੀ ਆਇਆਂ ਨੂੰ, ਵੱਡੀ ਪੱਧਰ ਤੇ ਤੁਸੀਂ ਆਣਾ ਹੈ। ਹਰ ਇੱਕ ਵਿਦਿਆਰਥੀ ਜੋ ਵੀ ਫਾਰਮ ਭਰੇਗਾ ਨਿਯਮਾਂ ਦੇ ਤਹਿਤ ਉਸ ਨੂੰ ਸਨਮਾਨਿਤ ਕੀਤਾ ਜਾਵੇਗਾ। ਔਰ ਅੱਜ ਜਿਹੜੀ ਵੀਡੀਓ ਹੈ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਿਸੇ ਪ੍ਰਕਾਰ ਦੀ ਅਗਰ ਕੋਈ ਸਮੱਸਿਆ ਆਉਂਦੀ ਹੈ ਤਾਂ ਤੁਹਾਨੂੰ ਆ ਹੈਲਪਲਾਈਨ ਨੰਬਰ ਹੈ ਉਹ ਦਿੱਤੇ ਗਏ ਨੇ, ਉਹਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਧੰਨਵਾਦ।